ਲੋਕ ਸਭਾ ਚੋਣ ਦੇ ਮੱਦੇ ਨਜ਼ਰ ਦੇਸ਼ ਦੀ ਸਿਆਸਤ ਦੇ ਡਾਇਨਾਮਿਕ ਚੇਂਜ ਹੋਗੇ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ ਦੇ ਵਿੱਚ ਕਦੋਂ ਸ਼ਾਮਲ ਹੋ ਜਾਏ ਕੋਈ ਵਿਚਾਰ ਧਾਰਾ ਤਾਂ ਹੁਣ ਕਿਸੇ ਦੀ ਰਹੀ ਨਹੀਂ ਸਿਰਫ ਸਿਰਫ ਜੇਕਰ ਕੋਈ ਚੀਜ਼ ਮਹੱਤਵਪੂਰਨ ਹੈ ਤਾਂ ਉਹ ਕੁਰਸੀ ਹੈ ਆਖਰ ਇਹ ਗੱਲ ਵੀ ਚੁਟਕਲਾ ਦੇ ਲੀਡਰਾਂ ਨੇ ਕਿ ਕੁਰਸੀ ਦੇ ਲਈ ਸਿਆਸਤਦਾਨ ਪਾਰਟੀਆਂ ਬਦਲਦੇ ਨੇ ਪਰ ਹੁਣ ਸਿਆਸਤਦਾਨਾਂ ਕੋਲੇ ਕੁਰਸੀਆਂ ਨੇ ਕੁਰਸੀਆਂ ਹੁੰਦੇ ਹੋਏ ਉਹ ਆਪਣੀਆਂ ਕੁਰਸੀਆਂ ਛੱਡ ਕੇ ਜਿਹੜੀ ਸਰਕਾਰ ਦੇ ਕੋਲੇ ਜਾਂ ਜਿਹੜੀ ਪਾਰਟੀ ਦੇ ਕੋਲੇ ਕੁਰਸੀ ਨਹੀਂ ਹੈ ਉਹਦੇ ਚਲੇਗੇ ਸ਼ੀਤਲ ਅੰਗਰ왈 ਮੌਜੂਦਾ ਐਮਐਲਏ ਸੀ ਐਮਐਲਏਸ਼ਿਪ ਛੱਡ ਗਏ ਉਹ ਭਾਜਪਾ ਪਾਰਟੀ ਜੁਆਇਨ ਕਰ ਗਏ ਸੁਸ਼ੀਲ ਕੁਮਾਰ ਰਿੰਕੂ ਇਦਾਂ ਹੀ ਰਵਨੀਤ ਸਿੰਘ ਬਿੱਟੂ ਹਾਲਾਂਕਿ ਲੋਕ ਸਭਾ ਦੀ ਚੋਣ ਹੋਣੀ ਹੈ ਰਵਨੀਤ ਬਿੱਟੂ ਜਾਂ ਫਿਰ ਸੁਸ਼ੀਲ ਕੁਮਾਰ ਰਿੰਕੂ ਇਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਕਿਉਂਕਿ ਜਿਹੜੀ ਟਰਮ ਸੀ ਰਵਨੀਤ ਬਿੱਟੂ ਸਾਹਿਬ ਦੀ ਪੂਰੀ ਹੋ ਚੁੱਕੀ ਹੈ ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ ਤੇ ਨਾਲ ਨਾਲ ਸੁਸ਼ੀਲ ਕੁਮਾਰ ਰਿੰਕੂ ਨੂੰ ਜਿੰਨਾ ਕੁ ਸਮਾਂ ਮਿਲਿਆ ਸੀ ਚੌਣ ਜਾਬਤਾ ਲੱਗਿਆ ਹੋਇਆ ਉਸ ਸਮੇਂ ਦਾ ਆਪਣਾ ਜਿਹੜਾ ਉਹ ਇੱਕ ਰਾਜ ਭਾਗ ਹੈ ਉਹ ਹੰਡਾ ਚੁੱਕੇ ਤੇ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਾਹਿਬ ਹੁਣ ਹੈਗੇ ਨੇ ਜੁੜੇ ਨੇ ਡਾਕਟਰ ਸਾਹਿਬ ਸਤਿਕਾਰ ਸਵਾਗਤ ਤੁਹਾਡਾ ਸਤਿਕਾਰ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਪੰਗੂ ਸਾਹਿਬ ਰਵਨੀਤ ਬਟੂ ਚਲੇ ਗਏ ਰਵਕ ਸਾਹਿਬ ਭਾਜੀਪੀ ਦੇ ਵਿੱਚ ਕਾਂਗਰਸ ਦੇ ਉਹ ਤਿੰਨ ਵਾਰ ਦੇ ਐਮਪੀ ਨੇ ਦੋ ਵਾਰ ਲੁਧਿਆਣਾ ਤੋਂ ਤੇ ਇੱਕ ਵਾਰ ਸ਼੍ਰੀ ਅਨੰਦਪ੍ਰਸਾਪ ਤੋਂ ਜੀ ਆਮ ਆਦਮੀ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਚਲੇ ਗਏ ਸ਼ੀਤਲ ਅੰਗੁਰਾਲ ਚਲੇ ਗਏ ਹਾਲਾਂਕਿ ਕਿ ਕਿਸੇ ਟਾਈਮ ਆਮੋ ਸਾਹਮਣੇ ਲੜੇ ਸੀ ਇਹ ਤੇ ਅੱਜ ਇਕੱਠਿਆਂ ਹੀ ਚਲੇ ਗਏ ਸਿੱਤਰ ਨੇ ਉਦੋਂ ਵਿਰੋਧ ਵੀ ਕੀਤਾ ਸੀ ਜਦੋਂ ਸੁਸ਼ੀਲ ਕੁਮਾਰ ਰਿਕੂ ਨੂੰ ਆਮ ਆਦੀ ਪਾਰਟੀ ਜੁਆਇਨ ਕਰਾ ਕੇ ਇਥੋਂ ਟਿਕਟ ਦੇ ਗਈ ਸੀ ਕੀ ਵਿਚਾਰ ਰੱਖਦੇ ਹੋ ਸਾਰੇ ਮਾਮਲੇ ਤੇ ਦੇਖੋ ਵਿਚਾਰ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਹਿੰਦੀ ਦਾ ਗਾਣਾ ਕਿ ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ ਜੀ ਹਜੇ ਤਾਂ ਇਹ ਮੋਢਲਾ ਦੌਰ ਚੱਲ ਰਿਹਾ ਹੈ ਆਉਣ ਵਾਲੇ ਜਿਹੜੇ 2 ਮਹੀਨੇ ਨੇ ਜੀ ਇਹਦੇ ਵਿੱਚ ਬਹੁਤ ਸਾਰੀਆਂ ਸ਼ਿਫਟਿੰਗ ਹੋਣਗੀਆਂ ਬਹੁਤ ਸਾਰੇ ਲੋਕ ਜਿਹੜੇ ਨੇ ਪਾਰਟੀਆਂ ਕੋਈ ਛੱਡੇਗਾ ਕੋਈ ਆਏਗਾ ਕੋਈ ਕਾਂਗਰਸ ਚ ਜਾਏਗਾ ਕੋਈ ਬੀਜੇਪੀ ਨੂੰ ਛੱਡੇਗਾ ਕੋਈ ਆਮ ਆਦਮੀ ਪਾਰਟੀ ਚ ਚਲਾ ਜਾਏਗਾ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਵੇਂ ਤੁਸੀਂ ਇਹ ਗੱਲ ਕੀਤੀ ਆ ਕਿ ਕੋਈ ਵਿਚਾਰਤਾਰਾ ਕੋਈ ਸੋਚ ਕਿ ਜਿਹੜੀ ਸਿਆਸਤ ਹੁੰਦੀ ਹੈ ਇਹ ਇੱਕ ਬਹੁਤ ਹੀ ਮੁਕੱਦਸ ਇੱਕ ਫਰਜ਼ ਹੁੰਦਾ ਹੈ ਉਹੀ ਲੋਕ ਸਿਆਸਤ ਚ ਆਉਣੇ ਚਾਹੀਦੇ ਨੇ ਜਿਨ੍ਹਾਂ ਨੂੰ ਸਮਾਜ ਦੀ ਫਿਕਰ ਹੈ ਜਿਨ੍ਹਾਂ ਨੂੰ ਲੋਕਾਂ ਦੀ ਫਿਕਰ ਹੈ ਜਿਨ੍ਹਾਂ ਨੂੰ ਆਪਣੇ ਮੁਲਕ ਦੀ ਫਿਕਰ ਹੈ ਸੋ ਇਹ ਤਾਂ ਸਿਆਸਤ ਦਾ ਜਿਹੜਾ ਹੈਗਾ ਇੱਕ ਜ਼ਿਆਦਾ ਜਾਂ ਆਪਾਂ ਕਹਿ ਸਕਦੇ ਕਿ ਇੱਕ ਫਰਜ਼ ਹੈ ਸਿਆਸਤਦਾਨਾਂ ਦਾ ਪਰ ਹੁਣ ਕੀ ਆਪਾਂ ਕੀ ਵੇਖ ਰਿਹਾ ਕਿ ਜਿਵੇਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਕੁਰਸੀ ਜਿਹੜੀ ਹੈਗੀ ਹੈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋਈ ਹੋਈ ਹੈ ਸੋ ਇਸ ਕਰਕੇ ਜਿੱਥੋਂ ਵੀ ਉਹਨਾਂ ਨੂੰ ਲੱਗਦਾ ਹੈ ਕਿ ਕੁਰਸੀ ਸਾਡੀ ਨਿਕਲ ਸਕਦੀ ਹੈ ਜਾਂ ਕੁਰਸੀ ਬਚ ਸਕਦੀ ਹੈ ਔਰ ਅਸੀਂ ਜਿੱਤ ਸਕਦੇ ਹਾਂ ਉਧਰ ਲੋਕ ਜਿਹੜੇ ਨੇ ਉਹ ਸ਼ਿਫਟ ਹੋ ਰਹੇ ਨੇ ਪਰ ਹਜੇ ਕਿਸੇ ਨੂੰ ਨਹੀਂ ਪਤਾ ਕਿ ਕਿਹੜੀ ਪਾਰਟੀ ਦੀ ਸੱਤਾ ਲੋਕ ਸਭਾ ਦੇ ਵਿੱਚ ਆਏਗੀ ਜਾਂ ਕਿਹੜੀ ਪਾਰਟੀ ਹਾਰੇਗੀ ਇੰਡੀਆ ਗੱਠ ਜੋੜ ਦਾ ਕੀ ਬਣੇਗਾ ਇਹ ਹਜੇ ਗਰਭ ਦੇ ਵਿੱਚ ਪਿਆ ਸੋ ਉਮੀਦ ਹੈ ਕਿ ਸਾਨੂੰ ਮੈਨੂੰ ਲੱਗਦਾ ਹੈ ਕਿ ਹਿੰਦੁਸਤਾਨੀਆਂ ਨੂੰ ਖਾਸ ਤੌਰ ਤੇ ਜਿਹੜਾ ਵੋਟਰ ਹੈ ਉਹਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ ਜਿਹੜੇ ਲੋਕ ਇਦਾਂ ਸ਼ਿਫਟ ਕਰ ਰਹੇ ਨੇ ਇਹਦਾ ਮਤਲਬ ਇਹੀ ਹੈ ਕਿ ਜਿਹੜੀ ਸ਼ਿਫਟਿੰਗ ਹੈ ਉਹ ਲੋਕਾਂ ਲਈ ਨਹੀਂ ਕਰ ਰਹੇ ਉਹ ਤੁਹਾਡੇ ਲਈ ਨਹੀਂ ਕਰ ਰਹੇ ਉਹ ਪੰਜਾਬ ਲਈ ਜਾਂ ਹਿੰਦੁਸਤਾਨ ਲਈ ਦੇ ਲਈ ਨਹੀਂ ਕਰ ਰਹੇ ਉਹ ਸਿਰਫ ਤੇ ਸਿਰਫ ਆਪਣੀਆਂ ਰੋਟੀਆਂ ਸੇਕਣ ਦੇ ਲਈ ਕਰ ਰਹੇ ਨੇ ਸੋ ਇਦਾਂ ਦੇ ਜਿਹੜੇ ਦਲ ਬਦਲੂ ਨੇ ਉਹਨੂੰ ਮੈਨੂੰ ਲੱਗਦਾ ਹੈ ਕਿ ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਸਾਰੇ ਹਿੰਦੁਸਤਾਨੀਆਂ ਨੂੰ ਦਿੱਲੀ ਦੇ ਵਿੱਚ ਰਾਸ਼ਟਰਪਤੀ ਰਾਜ ਲੱਗ ਸਕਦਾ ਕਿ ਸਰਕਾਰ ਤੋੜੀ ਜਾ ਸਕਦੀ ਹੈ ਦੇਖੋ ਜੇ ਰਾਸ਼ਟਰਪਤੀ ਰਾਜ ਲੱਗਦਾ ਤਾਂ ਮੈਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਉੱਤੇ ਬਹੁਤ ਵੱਡਾ ਇੱਕ ਹਮਲਾ ਹੋਏਗਾ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਬੀਜੇਪੀ ਜਿੰਨਾਂ ਲਾਈਨਾਂ ਦੇ ਉੱਤੇ ਚੱਲ ਰਹੀ ਹੈ ਇਸ ਵੇਲੇ ਚਾਹੇ ਉਹ ਕੇਦਰੀਵਾਲ ਦੀ ਜੇਲ ਯਾਤਰਾ ਹੋਵੇ ਚਾਹੇ ਉਸ ਤੋਂ ਪਹਿਲਾਂ ਵੱਖ-ਵੱਖ ਲੀਡਰ ਜਿਹੜੇ ਨੇ ਉਹ ਉਹਨਾਂ ਦੇ ਉੱਤੇ ਈਡੀ ਦੇ ਰੇਡ ਹੋਵੇ ਜਾਂ ਹੋਰ ਜਿਹੜੇ ਵੱਡੇ ਮਸਲੇ ਹੋਣ ਜਿੱਦਾਂ ਦੀ ਟੈਕਲ ਬੀਜੇਪੀ ਉਹਨਾਂ ਮੁੱਦਿਆਂ ਨੂੰ ਕਰ ਰਹੀ ਹੈ ਉੱਥੋਂ ਹੀ ਲੱਗਦਾ ਹੈ ਕਿ ਤਾਨਾਸ਼ਾਹੀ ਵਾਲਾ ਜਿਹੜਾ ਦੌਰ ਹੈ ਉਹ ਸਾਨੂੰ ਦਿਖਾਈ ਦੇ ਰਿਹਾ ਇਹਦੀ ਕੋਸ਼ਿਸ਼ ਕਿਸੇ ਵੇਲੇ ਇੰਦਰਾ ਗਾਂਧੀ ਜੀ ਨੇ ਐਮਰਜੈਂਸੀ ਦੇ ਦੌਰਾਨ ਕੀਤੀ ਸੀਗੀ ਪਰ ਹੁਣ ਬੇਸ਼ੱਕ ਆਪਾਂ ਕਹਿ ਲਈਏ ਕਿ ਇਹ ਅਣ ਕਹੀ ਹੋਈ ਜਿਹੜੀ ਹੈਗੀ ਹੈ ਅਨ ਡਿਕਲੇਅਰਡ ਐਮਰਜੈਂਸੀ ਕਹਿ ਸਕਦੇ ਹਾਂ ਕਿ ਜੇਕਰ ਇਹ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਹਿੰਦੁਸਤਾਨ ਜਾਂ ਜਿਵੇਂ ਕਈ ਦਿੱਲੀ ਦੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਨੇ ਡੈਮੋਕ੍ਰੇਸੀ ਜਿਹੜੀ ਹੈਗੀ ਆ ਉਹਦੇ ਉੱਤੇ ਇੱਕ ਵੱਡਾ ਸੰਕਟ ਜ਼ਰੂਰ ਆਏਗਾ ਜੇਕਰ ਇਹ ਗੱਲ ਹੁੰਦੀ ਹੈ ਤਾਂ ਜੀ ਡਾਕਟਰ ਸਾਹਿਬ ਕੀ ਅਰਵਿੰਦ ਕੇਜਰੀਵਾਲ ਅਸੀਫਾ ਵੀ ਦੇ ਸਕਦੇ ਨੇ ਜਾਂ ਫਿਰ ਨਹੀਂ ਸਰਕਾਰ ਜ਼ੇਹਲ ਤੋਂ ਚੱਲੇਗੀ ਦੇਖੋ ਸੰਵਿਧਾਨ ਦੇ ਮੁਤਾਬਕ ਮੈਂ ਇਹ ਕਹਿਣਾ ਕਿ ਜੋ ਸਾਡਾ ਕਨਸਟੀਚਿਊਸ਼ਨ ਹੈ ਸੰਵਿਧਾਨ ਹੈ ਉਹਦੇ ਮੁਤਾਬਕ ਹੀ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜੇਕਰ ਸੰਵਿਧਾਨ ਦੇ ਵਿੱਚ ਇਹ ਕਿਤੇ ਲਿਖਿਆ ਹੈ ਜਾਂ ਨਹੀਂ ਲਿਖਿਆ ਕਿ ਇੱਕ ਜਿਹੜਾ ਸਿਟਿੰਗ ਮੁੱਖ ਮੰਤਰੀ ਹੈ ਉਹ ਆਪਣੀ ਸੱਤਾ ਜਿਹੜੀ ਹੈਗੀ ਹੈ ਜੇਲ੍ਹ ਦੇ ਵਿੱਚੋਂ ਵੀ ਚਲਾ ਸਕਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਇਹ ਨਹੀਂ ਕਿ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਇਆ ਇਸ ਵੇਲੇ ਆਮ ਆਦਮੀ ਪਾਰਟੀ ਦੇ ਸਾਹਮਣੇ ਨੇ ਉੱਥੋਂ ਹੀ ਲੱਗਦਾ ਹੈ ਕਿ ਜੇਕਰ ਕਾਨੂੰਨੀ رائے ਨਹੀਂ ਲਈ ਜਾਂਦੀ ਤਾਂ ਇਹ ਸੰਵਿਧਾਨਕ ਸੰਕਟ ਜਿਹੜਾ ਹੈਗਾ ਖੜਾ ਹੋ ਸਕਦਾ ਹੈ ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸੰਵਿਧਾਨਕ ਜਿਹੜਾ ਇੱਕ ਸੰਕਟ ਹੈ ਉਹਨੂੰ ਸਮਝਣ ਦੇ ਲਈ ਜਿਹੜੇ ਸੰਵਿਧਾਨ ਦੇ ਬਾਹਰ ਨੇ ਉਹ ਆਪਣੀ رائے ਦੇ ਸਕਦੇ ਨੇ ਔਰ ਜਿਵੇਂ ਉੱਥੋਂ ਦੇ ਜਿਹੜੇ ਉਪ ਰਾਜਪਾਲ ਨੇ ਉਹ ਉਹ ਦੱਸ ਰਹੇ ਨੇ ਉਹ ਕਹਿ ਰਹੇ ਨੇ ਕਿ ਇਹ ਇਹਦੇ ਨਾਲ ਸੰਵਿਧਾਨਿਕ ਸੰਕਟ ਖੜਾ ਹੋਏਗਾ ਮੈਨੂੰ ਲੱਗਦਾ ਹੈ ਕਿ ਬੀਜੇਪੀ ਨੂੰ ਇਸ ਤਰ੍ਹਾਂ ਦਾ ਜੋ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇੱਕ ਰਾਸ਼ਟਰਪਤੀ ਰਾਜਵਲ ਵਦਨ ਦਾ ਇੱਕ ਜੋ ਤਕਾਜ਼ਾ ਐਕਸਪਲੇ ਬੀਜੇਪੀ ਕਰ ਰਹੀ ਹੈ ਤਾਂ ਉਹਦੇ ਤੋਂ ਸੁਚੇਤ ਹੋਣ ਦੀ ਲੋੜ ਹੈ ਪੰਜਾਬ ਆਪਣੇ ਦਿੱਲੀ ਦੇ ਲੋਕਾਂ ਨੂੰ ਐਕਸਾਈਜ਼ ਬਾਲਸਿੰਗ ਲੈ ਕੇ ਪੰਜਾਬ ਦੇ ਵਿੱਚ ਵੀ ਸੇਕ ਆ ਸਕਦਾ ਕਿ ਕੀ ਕਿਹਾ ਜਾ ਰਿਹਾ ਹੈ ਕਿ ਦੋ ਅਫਸਰਾਂ ਨੂੰ ਦਿੱਲੀ ਸੱਦਿਆ ਗਿਆ ਦੇਖੋ ਜਿਹੜੀ ਐਕਸਰਸਾਈਜ਼ ਪਾਲਿਸੀ ਹੈ ਇਹ ਸ਼ੱਕ ਦੇ ਘੇਰੇ ਦੇ ਵਿੱਚ ਜਾਣ ਕੇ ਲਿਆਂਦੀ ਗਈ ਹੈ ਪਹਿਲਾਂ ਵੀ ਦਿੱਲੀ ਦੇ ਵਿੱਚ ਵੀ ਆਪਾਂ ਦੇਖਿਆ ਸੀ ਕਿ ਐਕਸਰਸਾਈਜ਼ ਨਾਲ ਸੰਬੰਧਿਤ ਜਿੰਨੇ ਵੀ ਮੁੱਦੇ ਸੀਗੇ ਉਹ ਜਾਣ ਬੁੱਝ ਕੇ ਉਛਾਰੇ ਗਏ ਔਰ ਉਹਦਾ ਨਤੀਜਾ ਕੀ ਨਿਕਲਿਆ ਨਤੀਜਾ ਦਿੱਲੀ ਦੇ ਵਿੱਚ ਇਹੀ ਨਿਕਲਿਆ ਕਿ ਜਾਣ ਬੁੱਝ ਕੇ ਜਿਹੜੇ ਵੱਡੇ ਲੀਡਰ ਸੀਗੇ ਖਾਸ ਤੌਰ ਤੇ ਜਿਹੜੀ ਟਾਈਮਿੰਗ ਹੈ ਟਾਈਮਿੰਗ ਨੂੰ ਲੈ ਕੇ ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਐਕਸਾਈਜ਼ ਜੋ ਪਾਲਿਸੀ ਆ ਉਹਦੇ ਬਾਰੇ ਗੱਲ ਕਿਉਂ ਕੀਤੀ ਜਾ ਰਹੀ ਹੈ ਚਾਹੇ ਦਿੱਲੀ ਹੋਵੇ ਚਾਹੇ ਪੰਜਾਬ ਹੋਵੇ ਕਿਉਂਕਿ ਹੁਣ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਔਰ ਇਲੈਕਸ਼ਨ ਦੇ ਦੌਰ ਦੇ ਵਿੱਚ ਜਦੋਂ ਚੋਣ ਜ਼ਾਬਤਾ ਲੱਗਿਆ ਹੋਵੇ ਤਾਂ ਟਾਈਮਿੰਗ ਦੇ ਉੱਤੇ ਜ਼ਰੂਰ ਸਵਾਲ ਲੋਕ ਜਿਹੜੇ ਨੇ ਉਹ ਚੱਕਦੇ ਨੇ ਕਿ ਇਸ ਵੇਲੇ ਜਦੋਂ ਚੋਣ ਜ਼ਾਬਤਾ ਤੁਹਾਡੀਆਂ ਚੋਣਾਂ ਸਿਰ ਤੇ ਹੈਗੀਆਂ ਔਰ ਉਸ ਵੇਲੇ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਪਾਲਸੀਆਂ ਨੇ ਉਹਦੇ ਉੱਤੋਂ ਉਹਦੇ ਤੇ ਸਵਾਲ ਚੁੱਕ ਰਹੇ ਹਾਂ ਪਰ ਜਿਹੜੀ ਇਹ ਪਾਲਿਸੀ ਤਾਂ ਬਹੁਤ ਦੇਰ ਤੋਂ ਲਾਗੂ ਨਹੀਂ ਚਾਹ ਦਿੱਲੀ ਹੈ 2 ਸਾਲ ਹੋ ਗਏ ਦਿੱਲੀ ਦੇ ਵਿੱਚ ਇਹ ਸਾਰੀ ਪਾਲਿਸੀ ਦੇ ਉੱਤੇ ਗੱਲਬਾਤ ਚੱਲਦੀਆਂ ਉਦੋਂ ਕਿਉਂ ਨਹੀਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਇਹ ਸਵਾਲ ਮੈਨੂੰ ਲੱਗਦਾ ਹੈ ਕਿ ਸਾਰੇ ਜਿਹੜੇ ਪੰਜਾਬ ਦੇ ਲੋਕ ਹੋਣ ਚਾਹੇ ਦਿੱਲੀ ਦੇ ਲੋਕ ਹੋਣ ਇਹ ਮੋਦੀ ਸਰਕਾਰ ਤੋਂ ਪੁੱਛਣਾ ਜ਼ਰੂਰ ਚਾਹੁੰਦੇ ਨੇ ਹੋਰ ਵੀ ਜਾ ਸਕਦੇ ਨੇ ਕਾਂਗਰਸ ਵੱਲੋਂ ਬੀਜੇਪੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਹੋਰ ਜਾ ਸਕਦੇ ਨੇ ਮੈਂ ਇਹੀ ਜਿਹੜੀ ਗੱਲ ਮੈਂ ਸ਼ੁਰੂ ਚ ਕਹੀ ਸੀ ਕਿ ਇਹ ਤਾਂ ਦੀ ਸ਼ੁਰੂਆਤ ਹੈ ਬਹੁਤ ਸਾਰੀ ਸ਼ਿਫਟਿੰਗ ਜਿਹੜੀ ਤੁਸੀਂ ਦੇਖੋਗੇ ਕੱਲਾ ਇਹ ਨਹੀਂ ਕਿ ਕੱਲੇ ਇਹ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਜਾਂ ਕਿਤੇ ਹੋਰ ਬਾਕੀ ਸਟੇਟਾਂ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ ਸ਼ਿਫਟਿੰਗ ਹੋਣੀ ਹੈ ਔਰ ਇਸ ਵਾਰੀ ਸਭ ਤੋਂ ਵੱਡੇ ਪੱਧਰ ਤੇ ਹੋਣੀ ਹੈ ਸਾਰੇ ਪਿਛਲੇ ਰਿਕਾਰਡ ਜਿਹੜੇ ਨੇ ਉਹ ਟੁੱਟਣੇ ਨੇ ਇਸ ਵਾਰੀ ਕਿਉਂਕਿ ਇਸ ਵਾਰੀ ਇਹ ਲੱਗ ਰਿਹਾ ਹੈ ਚਾਹੇ ਉਹ ਲੀਡਰ ਹੋਣ ਵੱਖ-ਵੱਖ ਪਾਰਟੀਆਂ ਦੇ ਚਾਹੇ ਲੋਕ ਹੋਣ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਕਿਹੜੀ ਪਾਰਟੀ ਜਿੱਤੇਗੀ ਉਹਨਾਂ ਨੂੰ ਕਲੀਅਰ ਨਹੀਂ ਹੈ ਹਜੇ ਜੀ ਸੋ ਇਸ ਕਰਕੇ ਜਦੋਂ ਤੁਹਾਨੂੰ ਕਲੀਅਰ ਨਾ ਹੋਵੇ ਕਿ ਕਿਹੜੀ ਪਾਰਟੀ ਨੇ ਲੋਕ ਸਭਾ ਦੇ ਵਿੱਚ ਆਪਣੀ ਸੱਤਾ ਕਾਇਮ ਕਰਨੀ ਹੈ ਤਾਂ ਉਦੋਂ ਏਦਾਂ ਦੀ ਸ਼ਿਫਟਿੰਗ ਹੋਣ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਨੇ ਸੋ ਹੁਣ ਕਿਉਂਕਿ ਦੌਰ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਮੌਕਾ ਪ੍ਰਸਤੀ ਦਾ ਦੌਰ ਚੱਲ ਰਿਹਾ ਹੈ ਜੀ ਔਰ ਮੌਕਾ ਪ੍ਰਸਤੀ ਹੋਣ ਕਰਕੇ ਸਾਰੇ ਜਿਹੜੇ ਲੀਡਰ ਨੇ ਉਹ ਮੌਕੇ ਦੀ ਭਾਲ ਦੇ ਵਿੱਚ ਨੇ ਕਿ ਕਿਵੇਂ ਨਾ ਕਿਵੇਂ ਸਾਨੂੰ ਕੁਰਸੀ ਜਿਹੜੀ ਹੈਗੀ ਹੈ ਹਾਸਲ ਹੋ ਜਾਏ ਕਿਵੇਂ ਨਾ ਕਿਵੇਂ ਸਾਨੂੰ ਟਿਕਟ ਜਿਹੜੀ ਹੈਗੇ ਮਿਲ ਜੇ ਕਿਸੇ ਪਾਰਟੀ ਤੋਂ ਸੋ ਉਹ ਜਿਹੜਾ ਲਾਲਚ ਹੈ ਕੁਰਸੀ ਦਾ ਲਾਲਚ ਉਹ ਸਾਰੀਆਂ ਚੀਜ਼ਾਂ ਕਰਵਾ ਰਿਹਾ ਹੈ ਔਰ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਵੀ ਕਾਰਨ ਨੇ ਜਿੰਨਾ ਕਰਕੇ ਸ਼ਿਫਟਿੰਗ ਜਿਹੜੀ ਹੈਗੀ ਹੈ ਹੋ ਰਹੀ ਹੈ ਔਰ ਇਹ ਸ਼ਿਫਟਿੰਗ ਮੈਨ ਲੱਗਦਾ ਹੈ ਕਿ ਇੱਕ ਲੋਕਤੰਤਰ ਦੇ ਲਈ ਕੋਈ ਬਹੁਤੀ ਚੰਗੀ ਨਹੀਂ ਹੈ ਆਦਰਵਾਈਜ਼ ਆਪਾਂ ਕਹਿ ਸਕਦੇ ਹਾਂ ਕਿ ਕੋਈ ਗੱਲ ਨਹੀਂ ਇੱਕ ਲੋਕਤੰਤਰੀ ਅਧਿਕਾਰ ਹੈ ਪਰ ਜਦੋਂ ਅਸੀਂ ਓਵਰਆਲ ਨਜ਼ਰ ਮਾਰਦੇ ਹਾਂ ਲੋਕਤੰਤਰ ਦੇ ਉੱਤੇ ਤਾਂ ਇਦਾਂ ਦੀ ਸ਼ਿਫਟਿੰਗ ਜਿਹੜੀ ਹੁੰਦੀ ਹੈ ਵਿਚਾਰਧਾਰਾ ਰਹਿਤ ਸ਼ਿਫਟਿੰਗ ਉਹ ਬਹੁਤ ਹੀ ਕੋਈ ਚੰਗੀ ਜਿਹੜੀ ਹੈਗੇ ਫਿਊਚਰ ਇਹਦੇ ਵਿੱਚ ਨਜ਼ਰ ਨਹੀਂ ਆ ਰਿਹਾ ਪੰਗੂ ਸਾਹਿਬ ਆਵਾਜ਼ ਦੀ ਪਾਰਟੀ ਦੇ ਐਮਐਲਏ ਕਹਿੰਦੇ ਨੇ ਜਿਵੇਂ ਜਲਾਲਾਬਾਦ ਤੋਂ ਗੋਲਡ ਹੀ ਹੈਗੇ ਨੇ ਜੀ ਕੰਬੋਜ ਉਹ ਕਹਿੰਦੇ ਨੇ ਕਿ ਸਾਨੂੰ ਤਾਂ 22-25 ਕਰੋੜ ਦੀ ਆਫਰ ਆ ਰਹੀ ਹੈ ਡਾਕਟਰ ਸਾਹਿਬ ਕਿ ਬੀਜਪੀ ਵੱਲੋਂ ਸਾਡੀ ਪਾਰਟੀ ਜੁਆਇਨ ਕਰ ਲੋ ਆ ਚੱਕੋ 25 ਕਰੋੜ ਜੀ ਮੈਂ ਇਹੀ ਕਹਿਣਾ ਚਾਹਣਾ ਕਿ ਜਿਵੇਂ ਆਪਾਂ ਨੇ ਮਹਾਰਾਸ਼ਟਰ ਦੇ ਵਿੱਚ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕਿਵੇਂ ਮਹਾਰਾਸ਼ਟਰ ਦੀ ਜਿਹੜੀ ਸ਼ਿਵ ਸੇਨਾ ਹੈ ਉਹ ਤੋੜ ਕੇ ਉਹਦੇ ਦੋ ਟੁਕੜੇ ਕੀਤੇ ਗਏ ਇਸੇ ਤਰ੍ਹਾਂ ਹੋਰ ਬਾਕੀ ਸਟੇਟਾਂ ਦੇ ਵਿੱਚ ਜੇਕਰ ਇਹ ਹੀ ਗੱਲਾਂ ਪੰਜਾਬ ਦੇ ਵਿੱਚ ਵਾਪਰਦੀਆਂ ਨੇ ਜਿਵੇਂ ਤੁਸੀਂ ਗੋਲਡੀ ਦੀ ਐਗਜ਼ਾਮਪਲ ਦਿੱਤੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਉੱਤੇ ਬਹੁਤ ਇੱਕ ਕਾਲਾ ਦੌਰ ਦਾ ਜਿਹੜਾ ਹੈ ਗੈਸ ਸਾਇਆ ਜਿਹੜਾ ਹੈਗਾ ਉਹ ਸਾਨੂੰ ਦਿਖਾਈ ਦਿੰਦਾ ਕੀ ਲੋਕ ਸਾਹਿਬ ਕੱਲ ਜੇਕਰ ਬੀਜੇਪੀ ਪੈਸਿਆਂ ਦੀ ਆਫਰ ਦੇ ਰਹੀ ਹੈ ਕਿ 20 20 ਕਰੋੜ 25 ਕਰੋੜ ਕਿ ਸ਼ਸ਼ੀਲ ਕੁਮਾਰ ਰਿੰਕੂ জাফর ਸ਼ਹੀਦ ਲੰਗੁਰਾਲ ਇਹ ਵੀ 25-25 ਕਰੋੜ ਚ ਵਿਕੇ ਨੇ ਜਾਂ ਕੋਈ ਹੋਰ ਗੱਲ ਬਾਤ ਦੇਖੋ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਪੈਸਿਆਂ ਦਾ ਕੋਈ ਲਾਲਚ ਕੋਈ ਵੀ ਹੋ ਸਕਦਾ ਜਿਵੇਂ ਪਾਰਟੀ ਨੇ ਵੀ ਕਿਹਾ ਕਿ ਉਹ ਆਪਰੇਸ਼ਨ ਲੋਡਸ ਚਲਾਇਆ ਗਿਆ ਦੇਖੋ ਉਹ ਜਿਹੜਾ ਹੈਗਾ ਪੁਰਾਣੀ ਗੱਲ ਹੋ ਗਈ ਕਿ ਕਿਸੇ ਵੇਲੇ ਕੇਜਰੀਵਾਲ ਜੀ ਨੇ ਜਾਂ ਮਾਨ ਸਾਹਿਬ ਨੇ ਗੱਲ ਕੀਤੀ ਸੀ ਕੇ ਪਾਰਟੀਆਂ ਦੇ ਵਿੱਚੋਂ ਰੱਦੋ ਬਦਲ ਕਰਨ ਦੀ ਕੋਸ਼ਿਸ਼ ਜਾਂ ਐਮ ਐਲ ਏਜ਼ ਨੂੰ ਖਰੀਦੋ ਫਰੋਕਤ ਕਰਨ ਦੀ ਜਿਹੜੀ ਗੱਲ ਹੈ ਉਹ ਹੋ ਰਹੀ ਹੈ ਔਰ ਪਰ ਜਿਹੜੀਆਂ ਇਹ ਲੋਕ ਸਭਾ ਚੋਣਾਂ ਨੇ ਇਹਦੇ ਵਿੱਚ ਇਹਨਾਂ ਨੂੰ ਕਿੰਨੀ ਆਫਰ ਹੋਈ ਹੈ ਜਾਂ ਕਿੰਨੀ ਨਹੀਂ ਹੋਈ ਇਹਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਪਰ ਇੱਕ ਲਾਲਚ ਜਿਹੜਾ ਹੈਗਾ ਕਿਤੇ ਨਾ ਕਿਤੇ ਸਿੱਧੇ ਜਾਂ ਸਿੱਧੇ ਤੌਰ ਤੇ ਜ਼ਰੂਰ ਦਿਖਾਈ ਦੇ ਰਿਹਾ ਹੈ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸ਼ਿਫਟਿੰਗ ਹੋਣੀ ਹੈ ਕੋਈ ਨਾ ਕੋਈ ਚਾਹੇ ਕੁਰਸੀ ਦਾ ਲਾਲਚ ਹੋਵੇ ਚਾਹੇ ਕੋਈ ਹੋਰ ਲਾਲਚ ਹੋਵੇ ਚਾਹੇ ਕੋਈ ਡਰ ਹੋਵੇ ਸੋ ਉਹ ਚੀਜ਼ਾਂ ਦੀਆਂ ਸੰਭਾਵਨਾਵਾਂ ਜ਼ਰੂਰ ਦਿਖਾਈ ਦੇ ਰਹੀਆਂ ਨੇ ਇਸ ਵੇਲੇ ਕਿ ਫਿਊਚਰ ਦੇ ਵਿੱਚ ਵੀ ਇਹ ਸ਼ਿਫਟਿੰਗ ਇਹਨਾਂ ਕਾਰਨਾ ਕਰਕੇ ਹੋ ਸਕਦੀ ਹੈ ਤੁਸੀਂ ਫਿਊਚਰ ਕੀ ਦੇਖ ਰਹੇ ਹੋ ਪੰਜਾਬ ਦੇ ਲੋਕਾਂ ਦਾ ਇਸ ਪੂਰੇ ਰਦੋਬਦਲ ਫਿਰ ਬਦਲ ਦੇ ਵਿੱਚ ਰਦੋਬਦਲ ਬਦਲ ਦੇ ਵਿੱਚ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਦੋਬਦਲ ਹੋਰ ਜ਼ਿਆਦਾ ਤੇਜ਼ ਹੋਏਗੀ ਔਰ ਲੋਕਾਂ ਦਾ ਜਿਹੜਾ ਭਰੋਸਾ ਹੈ ਜੀ ਉਹ ਟੁੱਟਦਾ ਸਾਨੂੰ ਨਜ਼ਰ ਆਏਗਾ ਵਕ ਵਕ ਪਾਰਟੀਆਂ ਤੋਂ ਖਾਸ ਤੌਰ ਤੇ ਜਿਹੜੀ ਸ਼ਿਫਟਿੰਗ ਜਦੋਂ ਟਿਕਟਾਂ ਉਹਨਾਂ ਨੂੰ ਮਿਲਣਗੀਆਂ ਜਿਹੜੇ ਸ਼ਿਫਟਿੰਗ ਕਰ ਰਹੇ ਲੋਕ ਨੇ ਤਾਂ ਪੰਜਾਬ ਦੇ ਲੋਕਾਂ ਦਾ ਇੱਕ ਦਿਲ ਜਿਹੜਾ ਕਿਸੇ ਪਾਰਟੀ ਦੇ ਪ੍ਰਤੀ ਕਿਸੇ ਸੋਚ ਦੇ ਪ੍ਰਤੀ ਜੁੜਿਆ ਹੋਇਆ ਸੀਗਾ ਉਹ ਜ਼ਰੂਰ ਤੁਹਾਨੂੰ ਉਹ ਬिखरਦਾ ਨਜ਼ਰ ਆਏਗਾ ਟੁੱਟਦਾ ਨਜ਼ਰ ਆਏਗਾ ਸੋ ਇਸ ਕਰਕੇ ਆਪਾਂ ਕਹਿੰਦੇ ਕੋਈ ਚੰਗਾ ਕੋਈ ਇਹ ਸ਼ਗਨ ਨਹੀਂ ਹੈ ਸ਼ਿਫਟਿੰਗ ਦਾ ਇਹ ਇੱਕ ਮਾੜੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਦੀ ਨਿਸ਼ਾਨੀ ਹੈ ਸੋ ਗੱਲ ਤਾਂ ਮੁੱਦਿਆਂ ਤੇ ਹੋਣੀ ਚਾਹੀਦੀ ਸੀਗੀ ਜੀ ਬਜਾਏ ਮੁੱਦਿਆਂ ਦੇ ਤੁਸੀਂ ਦੇਖੋਗੇ ਕਿ ਪਾਰਟੀਆਂ ਬਦਲਦੇ ਨਾਲ ਕੋਈ ਮੁੱਦੇ ਜਿਹੜੇ ਨੇ ਉਹ ਨਹੀਂ ਬਦਲਦੇ ਜਾਂਦੇ ਸੋ ਮੇਨ ਗੱਲ ਹੈ ਫੋਕਸ ਜਿਹੜਾ ਹੋਣਾ ਚਾਹੀਦਾ ਲੋਕ ਸਭਾ ਦਾ ਉਹ ਐਜੂਕੇਸ਼ਨ ਤੇ ਹੋਣਾ ਚਾਹੀਦਾ ਹੈ ਹੈਲਥ ਦੇ ਉੱਤੇ ਹੋਣਾ ਚਾਹੀਦਾ ਜੋ ਪੰਜਾਬ ਦੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਨੇ ਚਾਹੇ ਉਹ ਸਟੇਟ اور ਸੈਂਟਰ ਦੇ ਸਬੰਧ ਨੇ ਉਹਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਚਾਹੇ ਉਹ ਪਾਣੀਆਂ ਦੇ ਮੁੱਦੇ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਬਜਟ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੇ ਪੰਜਾਬ ਦੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਲੋਕ ਸਭਾ ਚੋਣਾਂ ਦੇ ਵਿੱਚ ਗੱਲ ਹੋਵੇ ਸੋ ਤਾਂ ਹੀ ਲੋਕਾਂ ਦੇ ਵਿੱਚ ਅਵੇਅਰਨੈਸ ਹੋਏਗੀ ਪਰ ਹੁਣ ਇਸ ਵੇਲੇ ਗੱਲ ਕਿਦੇ ਤੇ ਹੋ ਰਹੀ ਹੈ ਕਿ ਪਲ ਫਲਾਣਾ ਬੰਦਾ ਕਿਹੜੀ ਪਾਰਟੀ ਛੱਡ ਗਿਆ ਕਿਹੜੇ ਜਾ ਰਿਹਾ ਸੋ ਇਹ ਇੱਕ ਅਨਫੋਰਚੂਨੇਟ ਗੱਲ ਹੋ ਰਹੀ ਆ ਪੰਜਾਬ ਦੇ ਲਈ ਭੰਗੂ ਸਾਹਿਬ ਬਿਲਕੁਲ ਬਿਲਕੁਲ ਸਹੀ ਗੱਲ ਆ ਡਾਕਟਰ ਸਾਡੀ ਕਿ ਬਸ ਆ ਹੀ ਸੋਚਿਆ ਜਾ ਰਿਹਾ ਕਿ ਕਿਹੜਾ ਬੰਦਾ ਕਿੱਥੇ ਚਲਾ ਗਿਆ ਕਿਹੜੇ ਬੰਦੇ ਨੇ ਕਿੱਥੇ ਜਾਣਾ ਕਿਹੜਾ ਬੰਦਾ ਕਿੱਥੇ ਜਾ ਸਕਦਾ ਲੋਕ ਮੁੱਦਿਆਂ ਤੋਂ ਧਿਆਨ ਪਾਸੇ ਹਟਿਆ ਹੋਇਆ ਡਾਕਟਰ ਸਾਹਿਬ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਸਾਰੀ ਅਹਿਮ ਗੱਲਾਂ ਬਾਤਾਂ ਤੇ ਜਾਣਕਾਰੀ ਸਾਨੂੰ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਧੰਨਵਾਦ ਜੀ ਦੋਸਤੋ ਮੇਰੇ ਨਾਲ ਸਤਿਕਾਰਯੋਗ ਸਿਆਸੀ ਮਾਹਿਰ ਡਾਕਟਰ ਭਿਮਿੰਦਰ ਸਾਹਿਬ ਜੁੜੇ ਹੋਏ ਸੀ ਤਮਾਮ ਤਰ੍ਹਾਂ ਦੇ ਸਵਾਲ ਸੀ ਉਹ ਸਵਾਲ ਸਾਰੇ ਆਪਾਂ ਨੇ ਲਏ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਰਾਜਨੀਤੀ ਤੇ ਹੋਰ ਗੱਲਾਂ ਬਾਤਾਂ ਡਾਕਟਰ ਸਾਹਿਬ ਦੇ ਵਿਚਾਰ ਆਪਾਂ ਜਾਣਦੇ ਰਹਾਂਗੇ ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਜਦਨਾ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ